ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰੋ ਆਪਣੀ ਵੀਰੇ ਅੱਜ ਵਾਲੀ ਵੱਡੀ ਜੋੜੀ ਕਬੂਤਰੀ ਦੀ ਸਟੈਂਡਿੰਗ ਪੋਜੀਸ਼ਨ ਦੇਖੋ ਬਾਈ ਜੀ। ਆਏ ਹਾਏ ਹਾਏ, ਮੈਂ ਕਹਿੰਦਾ ਭਰਾ ਵੇਖ ਕੇ ਭੁੱਖ ਲੱਥਦੀ ਕਬੂਤਰੀ ਨੂੰ। ਦੇਖੋ ਮੇਰਾ ਭਰਾ ਕਿਵੇਂ ਹਿੱਕ ਤਾਣ ਕੇ ਅੱਧਾ ਇੰਚੀ ਮੋਢੇ ਬਾਹਰ, ਪਿਓਰ ਵਜੇ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ, ਲਾਲ ਤੇ ਕਾਲੇ ਛਿੰਭ, ਹਲਕੀ ਜਿਹੀ ਸਬਸਰੀ ਆ। ਦੇਖੋ ਜੀ ਕਿਵੇਂ ਖੜਦੀ ਆ, ਸੀਨਾ ਦੇਖੋ, ਮੋਢੇ ਦੇਖੋ ਮੇਰਾ ਭਰਾ ਅੱਧਾ ਅੱਧਾ ਇੰਚੀ ਬਾਹਰ ਨੂੰ ਤੇ ਬਾਈ ਜੀ ਪਿਓਰ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਆਪਣਾ ਵੱਡਾ ਕਬੂਤਰ ਲਾਲ ਚੀਨਾ, ਠੀਕ ਹੈ ਜੀ। ਪੀਲੀਆਂ ਅੱਖਾਂ ਜਿਹਨੂੰ ਆਪਾਂ ਹਲਦੀ ਵਾਲੀ ਅੱਖ ਕਹਿ ਦਿੰਦੇ ਆ, ਸਰੋਂ ਫੁੱਲੀ ਅੱਖ ਕੋਈ ਸੱਜਣ ਕਹਿ ਦਿੰਦੇ ਆ। ਚੈੱਕ ਕਰ ਲਓ ਮੇਰਾ ਵੀਰ, ਵੱਡਾ ਜੋੜਾ, ਪੈਰਾਂ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ ਨੇ। ਦੇਖੋ ਜੀ ਕਬੂਤਰ ਦੇ ਪੈਰ ਦੇ ਵਿੱਚ ਵੀ, ਮਾਦੀ ਦੇ ਪੈਰ ਦੇ ਵਿੱਚ ਵੀ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ ਆਪਣੇ ਜੋੜੇ ਦੀ ਕੁਆਲਿਟੀ ਤੇ ਮੇਰਾ ਭਰਾ ਲਾ ਲਿਓ ਫਿਰ ਟਾਈਮ ਨਾਲ ਫੋਨ, ਫਿਰ ਨਾ ਕਹੀਓ ਵੀਰੇ ਜੋੜੀ ਸਾਨੂੰ ਬਹੁਤ ਪਸੰਦ ਸੀ, ਅਸੀਂ ਵੀਡੀਓ ਹੁਣ ਵੇਖੀ, ਹੁਣੇ ਕੰਮ ਤੋਂ ਆਏ ਆ। ਵੀਰੇ ਵੀਡੀਓ ਆਪਾਂ ਲਾ ਦੇਣੀ, ਜਿਹੜੇ ਕਿਸੇ ਸੱਜਣ ਨੇ ਟਾਈਮ ਨਾਲ ਫੋਨ ਲਾ ਲਿਆ ਉਸ ਭਰਾ ਦੇ ਘਰ ਜੋੜੀ ਇਹ ਪਹੁੰਚ ਜੇਗੀ, ਠੀਕ ਹੈ, ਤੇ ਅਗਲੇ ਤੇ ਵੀਰੇ ਗੇਮ ਬਣ ਜੇਗੀ। ਬਾਕੀ ਚਲੋ ਵੇਖਦੇ ਹਾਂ ਕਿਸ ਭਰਾ ਦੀ ਚਮਕਦੀ ਹੈ ਕਿਸਮਤ ਤੇ ਕਿਹੜੇ ਸੱਜਣ ਦੇ ਘਰ ਆਪਣੀ ਇਹ ਅੱਜ ਵਾਲੇ ਜਾਂਦੇ ਨੇ ਚੋਬਰ। ਦੇਖੋ ਜੀ ਕਿਵੇਂ ਖੜਦਾ ਕਬੂਤਰ, ਲਾਲ ਚੀਨਾ ਚਿੱਟਾ ਸਫੈਦ, ਠੀਕ ਹੈ ਜੀ, ਗੁਲਾਬੀ ਜੀ ਧੌਣ ਭਾ ਮਾਰਦੀ ਆ, ਲਾਲ ਚੀਨਾ ਕਬੂਤਰ ਪੀਲੀਆਂ ਅੱਖਾਂ ਦਾ। ਮੈਂ ਕਹਿੰਦਾ ਵੀਰੇ ਇਸ ਕਬੂਤਰੀ ਨੂੰ ਵੇਖ ਕੇ ਤਾਂ ਨਾ ਬੰਦੇ ਦੀ ਭੁੱਖ ਹੀ ਲੱਥ ਜੇ, ਐਡੀ ਸੋਹਣੀ ਆ ਚੰਦਰੀ ਇਹ। ਬਾਕੀ ਚੈੱਕ ਕਰ ਲਓ ਆਪਣਾ ਕਬੂਤਰ, ਦੇਖੋ ਜੀ ਕਿਵੇਂ ਖੜਦਾ ਹਿੱਕ ਤਾਣ ਕੇ ਕਬੂਤਰ, ਅੱਧਾ ਇੰਚੀ ਮੋਢੇ ਦੋਨੇ ਬਾਹਰ ਨੂੰ ਰੱਖਦੇ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਮੇਰਾ ਭਰਾ, ਦੱਸਿਆ ਜ਼ਰੂਰ ਕਰੋ ਤੁਹਾਨੂੰ ਜਾਨਵਰ ਕਿੱਦਾਂ ਦੇ ਲੱਗਦੇ। ਕੋਸ਼ਿਸ਼ ਕਰੀਦੀ ਮੇਰਾ ਵੀਰ ਤੁਹਾਨੂੰ ਵਧੀਆ ਚੀਜ਼ ਬਲੱਡ ਲਾਈਨ ਦੇ ਵਿੱਚੋਂ ਅਵੇਲੇਬਲ ਆਪਾਂ ਕਰਵਾ ਕੇ ਦੇ ਸਕੀਏ। ਤੇ ਆਜੋ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਮੇਰਾ ਵੀਰ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਵੇਖਿਓ ਤੇ ਬਣੇ ਰਹੋ ਮੇਰਾ ਭਰਾ ਵੀਡੀਓ ਆਪਣੀ ਦੇ ਵਿੱਚ। ਹਾਂਜੀ ਵੀ ਸੱਜਣੋ, ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੇ ਕਬੂਤਰ ਦੀ ਕੁਆਲਿਟੀ, ਪਿਓਰ ਉਸਤਾਦ ਗੁਰਦੇਵ ਘਣੀ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਵੱਡਾ ਕਬੂਤਰ ਲਾਲ ਚੀਨਾ। ਚੈੱਕ ਕਰ ਲਓ ਮੇਰਾ ਭਰਾ, ਠਹਿਰ ਜਾ ਭਰਾਵਾ ਠਹਿਰ ਜਾ। ਚੈੱਕ ਕਰ ਲਓ ਮੇਰਾ ਵੀਰ ਜਾਨਵਰ ਆਪਣੇ ਦਾ ਸੱਜਣੋ, ਬਾਡੀ ਸਟਰਕਚਰ ਦੇਖੋ ਜੀ ਕਿੱਡਾ ਉੱਚਾ ਲੰਮਾ, ਹਿੱਕ ਕਬੂਤਰ ਦੀ ਚੌੜੀ ਤੇ ਪਿੱਛੋਂ ਜਮਾ ਐਨ ਬੰਦ। ਬਾਈ ਜੀ ਬਹੁਤ ਸੋਹਣੀ ਸਟੈਂਡਿੰਗ ਪੋਜੀਸ਼ਨ, ਰੰਗ ਰੂਪ ਸ਼ਕਲ ਅਕਲ ਦਾ ਬਹੁਤ ਚੰਗਾ ਜਾਨਵਰ ਆ ਜੀ, ਪਿਓਰ ਬਲੱਡ ਲਾਈਨ ਦੇ ਵਿੱਚੋਂ ਮੇਰਾ ਭਰਾ ਕਬੂਤਰ ਆ ਜੀ। ਕਲਰ ਬਾਈ ਜੀ ਤੁਸੀਂ ਆਪਣੇ ਜਾਨਵਰ ਦਾ ਚੈੱਕ ਕਰ ਲਓ, ਨਾਲ ਉਸਤਾਦ ਕਾਕੇ ਕਿਲੇ ਵਾਲਿਆਂ ਦੇ ਕਬੂਤਰਾਂ ਵਿੱਚੋਂ ਸ਼ਾਹਖੀ ਕਬੂਤਰੀ ਲੱਗੀ ਇਹਦੇ। ਚੈੱਕ ਕਰੋ ਮੇਰਾ ਵੀਰ ਜਾਨਵਰ ਦਾ ਬਾਡੀ ਸਟਰਕਚਰ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ। ਦੇਖੋ ਜੀ ਕਿੱਡਾ ਸੋਹਣਾ ਵਜੂਦ ਆ ਕਬੂਤਰ ਦਾ। ਸ਼ਕਲ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜੂ ਹਾਂ ਬਈ ਚੋਬਰ ਦੇ ਵਿੱਚ ਕੀ ਗੱਲਬਾਤ ਆ। ਬਾਈ ਜੀ ਬੱਚੇ ਇਸ ਕਬੂਤਰ ਤੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਫੁੱਲ ਬਟਾ ਫੁੱਲ ਗਰੰਟਡ ਕਬੂਤਰ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਲਓ। ਦੇਖੋ ਜੀ ਸੰਧੂਰੀ ਨੋਕ, ਸੰਧੂਰੀ ਪਲਕਾਂ, ਜਮਾਂ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਘੁੱਗੇ ਲਾਲ ਚੀਨੇ ਬੱਚੇ ਕਬੂਤਰ ਇਹ ਕੱਢਦਾ ਆ, ਠੀਕ ਹੈ। ਤੇ ਆਹ ਬਾਈ ਜੀ ਤੁਸੀਂ ਇਸ ਬੰਨੇ ਵੀ ਜਾਨਵਰ ਆਪਣਾ ਚੈੱਕ ਕਰ ਲਓ, ਦੇਖੋ ਵਜੂਦ ਕਬੂਤਰ ਦਾ, ਹੁਣ ਥੋੜਾ ਸਿੱਧਾ ਰੱਖ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੇ ਕਬੂਤਰ ਦੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਜਮਾਂ ਲਾਲ ਸੁਰਖ ਪੈਰ, ਪਤਲੇ ਜਿਹੇ ਪੈਰਾਂ ਦਾ ਆਪਣਾ ਇਹ ਕਬੂਤਰ, ਤੁਹਾਨੂੰ ਇਹਦੇ ਪੈਰ ਵੀ ਵਿਖਾਉਣਾ ਮੈਂ, ਠੀਕ ਹੈ ਜੀ। ਜਾਲੀਆਂ ਦੇ ਵੱਜ ਵੱਜ ਕਬੂਤਰ ਨੇ ਥੋੜੇ ਫਾਰੇ ਵਿੱਚ ਕੀਤੇ ਆ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਦੇਖੋ ਮੇਰਾ ਭਰਾ, ਪੱਲੇ ਦੀ ਕੁਆਲਿਟੀ, ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ ਮੇਰਾ ਵੀਰ, ਠੀਕ ਹੈ ਜੀ। ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ ਜੀ। ਤੁਹਾਨੂੰ ਹੁਣ ਇਹਦੀ ਪੂਛ ਵਿਖਾਉਣਾ, ਕਰਿਓ ਚੈੱਕ ਮੇਰਾ ਭਰਾ। ਆਹ ਲਓ ਜੀ, ਪਤਾ ਹੀ ਆ ਤੁਹਾਨੂੰ ਕਿ ਆਪਣੇ ਜਾਨਵਰ ਪੂਛ ਬੰਦ ਰੱਖਦੇ ਆ, ਖੁੱਲੀ ਰੱਖਦੇ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ, ਮੋਢੇ ਤੇ ਕਲਫ ਲੱਗੀ ਹੋਈ ਹੈ ਜੀ ਕਬੂਤਰ ਦੇ, ਵੱਡਾ ਕਬੂਤਰ ਆ, ਚੈੱਕ ਕਰ ਲਓ। 22 ਹਰਾਂ ਦਾ ਸੱਜਣੋ ਬਿਲਕੁਲ ਸਿਲੈਕਟ ਜਾਨਵਰ ਆ ਜੀ, ਠੀਕ ਹੈ। ਤੇ ਆਹ ਸੱਜਣੋ ਕਬੂਤਰ ਦਾ ਜੋੜ ਆ ਜੀ, ਬਿਲਕੁਲ ਬੰਦ ਜੋੜ। ਤੇ ਆਹ ਸੱਜਣੋ ਪੈਰ ਦੇ ਵਿੱਚ ਤੇ ਰਿੰਗ ਲੱਗੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਬਰੀਕ ਜੇ ਪੈਰਾਂ ਦਾ ਆਪਣਾ ਕਬੂਤਰ ਆ। ਆਹ ਚੈੱਕ ਕਰ ਲਓ ਜੀ, ਰਿੰਗ ਲੱਗੀ, ਕੋਈ ਕੱਟੀ ਨਹੀਂ ਗਈ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਿਲਕੁਲ ਲਾਲ ਸੁਰਖ ਪੈਰਾਂ ਦਾ ਸੱਜਣੋ ਆਪਣਾ ਇਹ ਕਬੂਤਰ ਆ, ਪਤਲੇ ਜਿਹੇ ਪੈਰ ਨੇ ਕਬੂਤਰ ਦੇ। ਬਾਕੀ ਵਜੂਦ ਚੈੱਕ ਕਰ ਲਓ ਸੱਜਣੋ, ਜਮਾਂ ਬਰੀਕ ਜਿਹਾ ਕਬੂਤਰ ਆ। ਇੱਧਰ ਰੱਖ ਥੋੜਾ ਜਿਹਾ ਇੱਥੇ। ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਮਾਦੀ ਦਾ ਸ਼ੌਂਕ ਕਰਾਉਣਾ ਜੀ। ਭਰਾਵੋ ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਠੀਕ ਹੈ ਜੀ। ਬਾਡੀ ਸਟਰਕਚਰ ਸੱਜਣੋ ਚੈੱਕ ਕਰ ਲਓ, ਮਾਦੀ ਦਾ ਵਜੂਦ, ਹਿੱਕ ਚੌੜੀ, ਪਿੱਛੋਂ ਜਮਾਂ ਐਨ ਜਮਾਂ ਬਰੀਕ ਜੀ ਸੱਜਣੋ, ਜਮਾਂ ਸੱਪ ਦੇ ਵਾਂਗ ਕਬੂਤਰੀ। ਚੈੱਕ ਕਰ ਲਓ, ਪੋਟਾ ਦੇਖੋ ਜੀ ਕਬੂਤਰੀ ਦਾ ਕਿੱਡਾ ਸੁਨੱਖਾ, ਡੱਬੀ ਜੀ ਨੋਕ ਆ, ਠੀਕ ਹੈ ਜੀ। ਕਾਲੀਆਂ ਅੱਖਾਂ ਵਿੱਚ ਬਾਈ ਜੀ ਲਾਲ ਤੇ ਕਾਲੇ ਛਿੰਬ ਆ ਮੌਜੂਦ, ਚੈੱਕ ਕਰ ਲਓ। ਆਹ ਦੇਖੋ ਜੀ, ਆਹ ਛਿੰਬ ਕਾਲਾ ਰਿਹਾ, ਠੀਕ ਹੈ ਜੀ, ਆਹ ਲਾਲ ਆ, ਆਹ ਕਾਲਾ। ਕੂੰਜੇ ਦੇ ਵਿੱਚ ਬਾਈ ਜੀ ਕਾਲੇ ਤੇ ਲਾਲ ਫਾਰਾ ਕਬੂਤਰੀ ਦੇ, ਚੈੱਕ ਕਰ ਲਓ ਮੇਰਾ ਭਰਾ। ਮਾਦੀ ਆਪਣੀ ਦਾ ਵਜੂਦ ਪਿਓਰ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕਾਠੀ ਵਾਲੀ ਕਬੂਤਰੀ ਇਹ ਯਾਨੀ ਕਿ ਬੱਚੇ ਇਹ ਕੱਢਦੀ ਆ, ਡੱਬੇ ਵੀ ਬੱਚੇ ਕੱਢਦੀ ਵੀਰੇ ਟਾਵੇਂ ਟਾਵੇਂ। ਜ਼ਿਆਦਾਤਰ ਮੇਰਾ ਭਰਾ ਛਾਤੀ ਉੱਤੇ ਕਾਠੀ ਜ਼ਰੂਰ ਰੱਖਦੇ ਕਬੂਤਰ ਇਹ। ਆਹ ਚੈੱਕ ਕਰੋ ਜਿਵੇਂ ਇਹਦੇ ਆ, ਠੀਕ ਹੈ ਜੀ। ਹਿੱਕ ਚੈੱਕ ਕਰ ਲਓ ਕਬੂਤਰੀ ਦੀ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਗੁਲਾਬੀ ਟੂਸਾ ਤੇ ਗੁਲਾਬੀ ਕੱਚ ਤੇ ਰੰਗ ਲੱਗਿਆ ਹੋਇਆ, ਪਿਛਲੇ ਸੀਜ਼ਨ ਦੀ ਮੇਰਾ ਭਰਾ ਉੱਡੀ ਹੋਈ ਕਬੂਤਰੀ ਆ। ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਹੋਵੇ ਇਹਨੂੰ ਉਡਾ ਵੀ ਸਕਦਾ ਹੈ ਜੀ, ਠੀਕ ਹੈ। ਬਿਲਕੁਲ ਬਾਈ ਜੀ ਬੰਦ ਜੋੜਾਂ ਦੀ ਕਬੂਤਰੀ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਮਾਦੀ ਆਪਣੀ ਦਾ, ਆਹ ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਬਿਲਕੁਲ ਫਰਸਰ ਕਬੂਤਰ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸੱਜਣੋ ਤੰਦਰੁਸਤ ਕਬੂਤਰੀ ਹੈ ਜੀ, ਠੀਕ ਹੈ।
ਤੇ ਆਂਡੇ ਬੱਚੇ ਵੀਰੇ ਧਰਦੀ ਹੋਈ ਆ। ਆਹ ਸੱਜਣੋ ਮਾਦੀ ਆਪਣੀ ਪੂਛ ਚੈੱਕ ਕਰ ਲਓ ਜੀ, ਬਿਲਕੁਲ ਬੰਦ ਪੂਛ ਆ ਜੀ। ਜਾਂ ਤੁਹਾਨੂੰ ਮੈਂ ਪੂਛ ਖੋਲ੍ਹ ਕੇ ਵੀ ਵਿਖਾ ਦਿੰਦਾ ਜੀ, ਵਿੱਚ ਲਾਲ ਤੇ ਕਾਲੇ ਫਰ ਮਿਕਸ ਆ ਜੀ। ਪਿਓਰ ਸੱਜਣੋ ਉਸਤਾਦ ਕਾਕੇ ਵਾਲੇ ਕਬੂਤਰਾਂ ਵਿੱਚੋਂ ਵੱਡੀ ਆਪਣੀ ਇਹ ਕਬੂਤਰੀ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਮੇਰਾ ਵੀਰ, ਨਾਮ ਫੋਨ ਨੰਬਰ ਲੱਗਿਆ ਹੋਇਆ, ਕੋਈ ਉਹ ਨਹੀਂ ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ। ਜਮਾਂਦਰੂ ਠੱਲ ਮੇਰਾ ਵੀਰ ਲੱਗੀ ਹੋਈ ਹੈ ਕਬੂਤਰੀ ਦੇ, ਠੀਕ ਹੈ ਜੀ। ਉਸੇ ਬਾਈ ਦੇ ਘਰ ਦੇ ਇਹ ਜਾਨਵਰ ਨੇ ਮੇਰਾ ਭਰਾ, ਫੁੱਲ ਬਟਾ ਫੁੱਲ ਗਰੰਟੀ ਵਾਲੇ ਕਬੂਤਰ ਨੇ ਮੇਰਾ ਵੀਰ, ਠੀਕ ਹੈ। ਰਿੰਗ ਲੱਗੀ ਇਹਦੇ ਪੈਰ ਦੇ ਵਿੱਚ, ਬਿਲਕੁਲ ਬੰਦ ਜੋੜਾਂ ਦੀ ਸੱਜਣੋ ਆਪਣੀ ਆਹ ਕਬੂਤਰੀ ਆ। ਬਾਕੀ ਤੁਹਾਨੂੰ ਮੈਂ ਅੱਖ ਦਾ ਸ਼ੌਂਕ ਨਹੀਂ ਕਰਾਇਆ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਕਬੂਤਰੀ ਦੇ। ਸ਼ਾਹ ਕਾਲੀਆਂ ਅੱਖਾਂ ਦੀ ਸੱਜਣੋ ਆਪਣੀ ਆਹ ਕਬੂਤਰੀ ਆ। ਬੱਚੇ ਮੇਰਾ ਭਰਾ ਇਸ ਜੋੜੀ ਦੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਜੀ। ਬਾਈ ਨੇ ਆਪਾਂ ਨੂੰ ਫੁੱਲ ਬਟਾ ਫੁੱਲ ਗਰੰਟੀ ਦਿੱਤੀ ਜੀ ਉਡਾਨ ਦੇ ਵਿੱਚ। ਆ ਲਓ ਜੀ, ਆਹ ਦੂਜੀ ਸਾਈਡ ਦੀ ਅੱਖ ਤੁਸੀਂ ਚੈੱਕ ਕਰ ਲਓ, ਸੰਧੂਰੀ ਜਿਹੀ ਨੋਕ ਆ ਕਬੂਤਰੀ ਦੀ, ਠੀਕ ਹੈ ਜੀ। ਤੇ ਆਹ ਸੱਜਣੋ ਆਪਣੀ ਸੀਗੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣੇ ਦੀ ਗੁੜਕਣੀ ਕਰ ਸਕਦੇ ਹੋ ਚੈੱਕ ਚੰਗੀ ਤਰ੍ਹਾਂ। ਤੁਹਾਨੂੰ ਬਕਾਇਦਾ ਧੁੱਪੇ ਰੱਖ ਕੇ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਪਰ ਪੱਲਿਆਂ ਦਾ, ਅੱਖਾਂ ਦਾ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਇਹਨਾਂ ਦੀ ਦੱਸਤੀ ਆ, ਕੀ ਡਿਟੇਲ ਆ, ਕੀ ਹਿਸਟਰੀ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲ ਅਵੇਲੇਬਲ ਆ, ਠੀਕ ਹੈ। ਕਿਸੇ ਭਰਾ ਨੂੰ ਚਾਹੀਦੀ ਹੋਵੇ ਐਨੀ ਟਾਈਮ ਆਪਾਂ ਨੂੰ ਤੁਸੀਂ ਫੋਨ ਲਾ ਕੇ ਆਪਣੇ ਜਾਨਵਰ ਆਰਡਰ ਕਰਕੇ ਆਪਣੇ ਸ਼ਹਿਰ ਦੇ ਵਿੱਚ ਮੇਰਾ ਭਰਾ ਮੰਗਵਾ ਸਕਦੇ ਹੋ। ਜਾਨਵਰ ਬਾਈ ਜੀ ਬਿਲਕੁਲ ਤੰਦਰੁਸਤ ਹੁੰਦੇ ਆ ਆਪਣੇ, ਠੀਕ ਹੈ ਜੀ। ਰੱਬ ਦੀ ਮਿਹਰ ਆ, ਇਹੀ ਅਰਦਾਸ ਕਰਦੇ ਮੇਰਾ ਭਰਾ ਸਾਰੇ ਮੇਰੇ ਭਰਾਵਾਂ ਦੇ ਜਾਨਵਰ ਤੰਦਰੁਸਤ ਰਹਿਣ, ਠੀਕ ਹੈ ਜੀ। ਤੇ ਡਿਲੀਵਰੀ ਵੀਰੇ ਆਪਣੀ ਆਲ ਪੰਜਾਬ ਆ, ਤੁਹਾਨੂੰ ਪਤਾ ਹੀ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਦੱਸਿਓ ਭਰਾਵੋ ਫਿਰ ਕਿੱਦਾਂ ਲੱਗਿਆ ਤੁਹਾਨੂੰ ਅੱਜ ਵਾਲਾ ਜੋੜਾ। ਤੇ ਮਿਲਦੇ ਭਰਾਵੋ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।